ਤੁਸੀਂ ਡੀਜੀਪੀ ਸਾਹਿਬ ਵੱਲੋਂ ਸਾਰਾ ਪ੍ਰੈਸ ਨੋਟ ਅ ਪੇਜ ਦਿੱਤਾ ਗਿਆ ਹੈ ਅਮਸਰ ਰੂਰਲ ਪੁਲਿਸ ਨੇ ਪਿਛਲੇ ਟਾਈਮ 'ਚ ਵੀ ਚੰਗਾ ਕੰਮ ਕੀਤਾ ਸੀ ਜਦੋਂ ਤਕਰੀਬਨ 20 ਕਿਜੀ ਹੈਰੋਇਨ ਰਿਕਵਰ ਹੋਈ ਸੀਗੀ ਉਹਨ ਵੀ ਇਹਨਾਂ ਨੇ 2 ਦਿਨ ਪਹਿਲਾਂ 2 ਬੰਦੇ ਫੜੇ ਸੀਗੇ ਅ ਘਰੇਂਡੇ ਥਾਣੇ ਦੇ ਵਿੱਚ ਉਹਨਾਂ ਤੋਂ ਤਕਰੀਬਨ 550 ਗ੍ਰਾਮ ਹੈਰੋਇਨ ਰਿਕਵਰ ਹੋਈ ਸੀ ਉਹਨਾਂ ਦੀ ਇਨਵੈਸਟੀਗੇਸ਼ਨ ਤੇ ਵਧੀਆ ਕੰਮ ਕਰਦੇ ਹੋਏ ਕੱਲ ਦੋ ਹਵਾਲਾ ਆਪਰੇਟਿਵ ਫੜੇ ਆ ਉਹਨਾਂ ਤੋਂ 17 ਲੱਖ 60 ਹਜ਼ਾਰ ਰੁਪਏ ਇੰਡੀਅਨ ਕਰੰਸੀ ਔਰ 4 ਹਜ਼ਾਰ ਯੂ ਐਸ ਡਾਲਰ ਤੇ ਇੱਕ ਉਹਨਾਂ ਦਾ ਲੈਪਟਾਪ ਵੀ ਰਿਕਵਰ ਕੀਤਾ ਸੋ ਕਾਫੀ ਇੰਪੋਰਟੈਂਟ ਹੋਰ ਵੀ ਸਾਨੂੰ ਉਹਨਾਂ ਤੋਂ ਕਲੂ ਲੱਭੇ ਆ ਹੋਰ ਜਿਹੜੇ ਬੰਦੇ ਹਵਾਲਾ ਰੈਕਟ ਚ ਇਨਵੋਲਡ ਆ ਹੋਰ ਕਿਹੜੇ ਸਮਗਲਰ ਜਿਹੜੇ ਹਵਾਲੇ ਰਾਹੀਂ ਪੈਸੇ ਭੇਜਦੇ ਆ ਉਹਦੀ ਸਾਰੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ ਔਰ ਇਹ ਲੋਕ ਆ ਜਿਹੜੇ ਇਸ ਇਲੀਗਲ ਗੰਦੇ ਧੰਦੇ ਨੂੰ ਇਹ ਵਡਾਵਾ ਦਿੰਦੇ ਆ ਜਦੋਂ ਪੈਸਿਆਂ ਦੀ ਇਹ ट्रांजੈਕਸ਼ਨ ਹੁੰਦੀ ਆ ਸੋ ਇਹ ਬਹੁਤ ਵਧੀਆ ਕੰਮ ਕੀਤਾ ਆ ਜਿਹੜਾ ਐਸਐਸਪੀ ਅੰਮ੍ਰਿਤਸਰ ਰੂਰਲ ਤੇ ਉਹਨਾਂ ਦੀ ਟੀਮ ਨੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਪੈਸ਼ਲ ਮਹਮ ਚਲਾਈ ਗਈ ਆ 1 ਮਾਰਚ ਤੋਂ ਸਾਰੇ ਪੰਜਾਬ ਦੇ ਵਿੱਚ ਹੀ ਨਸ਼ਿਆਂ ਦੇ ਖਿਲਾਫ ਬਹੁਤ ਜ਼ਿਆਦਾ ਕੰਮ ਹੋ ਰਿਹਾ ਆ ਔਰ ਬਾਰਡਰ ਇੰਦੇ ਵਿੱਚ ਹੀ ਜੋ ਕਿ ਆਨਰੇਬਲ ਸੀਐਮ ਸਾਹਿਬ ਤੇ ਆਨਰੇਬਲ ਡੀਜੀ ਸਾਹਿਬ ਵੱਲੋਂ ਮਹਮ ਚਲਾਈ ਗਈ ਸੀਗੀ ਅਸੀਂ ਤਕਰੀਬਨ 15 ਦਿਨਾਂ ਦੇ ਵਿੱਚ ਹੀ 337 ਬੰਦੇ ਅਸੀਂ ਅਰੈਸਟ ਕੀਤੇ ਆ सिर्फ मार्च एक तो लैके हूँ तक और एक सौ बानवे केसिज एन डी पी एक एस एक्ट के असी रजिस्टर किए जिन्हें तकरबन फोर्टी वन के जी हैरोन रिकवर हुई आ सारी बॉर्डर रेंज की गल करिए एक के जी आइस भी रिकवर की गई आर यह सतारह लख हजार रुपया इनकलूड करके टोटल हूँ तक छब्बीस लाख रुपया अभी रिकवर कर चुके हैं ਇਹ ਤੋਂ ਇਲਾਵਾ ਇਹਨਾਂ ਦੇ ਮੋਟਰਸਾਈਕਲ ਉਹਨਾਂ ਦੀਆਂ ਕਾਰਾਂ ਉਹ ਵੀ ਅਸੀਂ ਰਿਕਵਰ ਕੀਤੀ ਆ ਔਰ ਅਸੀਂ ਕਾਫੀ ਜਿਹੜੇ ਕਿ ਡਰੱਗ ਤੋਂ ਇਹਨਾਂ ਨੇ ਡਰੱਗ ਮਨੀ ਯੂਜ਼ ਕਰਕੇ ਸਮਗਲਰਸ ਨੇ ਘਰ ਬਣਾਇਆ ਔਰ ਜਿਹੜੇ ਕਿ ਇਹਨਾਂ ਨੇ ਗਲਤ ਤਰੀਕੇ ਨਾਲ ਘਰ ਬਣੇ ਆ ਉਹ ਵੀ ਅਸੀਂ ਬਾਰਡਰ ਰੇਂਜ ਦੇ ਵਿੱਚ ਕਾਫੀ ਪ੍ਰੋਪਰਟੀਆਂ ਆਇਡੈਂਟੀਫਾਈ ਕਰ ਚੁੱਕੇ ਆ ਔਰ ਇੱਕ ਲੀਗਲ ਪ੍ਰੋਸੈਸ ਜੋ ਹੁੰਦਾ ਆ ਆਫਟਰ ਉਹ ਸਾਰਾ ਲੀਗਲ ਪ੍ਰੋਸੈਸ ਡਾਕਟ ਕਰਕੇ ਫਿਰ ਉਹਨਾਂ ਖਿਲਾਫ ਵੀ ਅਸੀਂ ਸਤਿਅਕਸ਼ ਲਵਾਂਗੇ ਜੋ ਡਿਮੋਲਿਸ਼ਨ ਡਰਾਈਵ ਚੱਲ ਰਹੀ ਆ ਆਫਟਰ ਫਾਲੋਇੰਗ ਦਾ ਪ੍ਰੋਪਰ ਲਾਅ ਪ੍ਰੋਸੀਜਰ ਅਸੀਂ ਉਹ ਵੀ ਉੱਥੇ ਚਲਾਵਾਂਗੇ ਸੋ ਇਹ ਸਾਡਾ ਡਰੱਗਸ ਦਾ ਸੀਗਾ ਜਿਹੜਾ ਕਿ ਮੇਨ ਇੱਥੇ ਐਕਸ਼ਨ ਹੋਇਆ ਜੀ ਪਰ ਇਹ ਜਿਹੜਾ ਪੈਸਾ ਕਿਵੇਂ ਹਵਾਲਾ ਉਹ ਕਿਵੇਂ ਚਲੰਦੇ ਸੀ ਕਿਉਂਕਿ ਬਹੁਤ ਵੱਡੀ ਅਮਾਉਂਟ ਹੈ ਕਿਵੇਂ ਟ੍ਰੇਡ ਕਰਦੇ ਸੀ ਨਹੀ ਇਹ ਇਹ ਵੀ ਅਮਾਉਂਟ ਵੱਡੀ ਆ ਪਰ ਮੈਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੂੰਗਾ ਕਿ ਅਸੀਂ ਇਹਦੇ ਤੋਂ ਇਲਾਵਾ ਵੀ ਇਸੇ ਮੋਡਿਊਲ ਤੋਂ ਹੋਰ ਵੀ ਰਿਕਵਰੀ ਹੋਣ ਦੀ ਸਾਨੂੰ ਕਾਫੀ ਉਮੀਦ ਆ ਔਰ ਹੋਰ ਵੀ ਜਿਹੜੇ ਮੇਨ ਬੰਦੇ ਇਹਦੇ ਵਿੱਚ ਇਨਵੋਲਡ ਆ ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਔਰ ਉਹਨਾਂ ਦੇ ਖਿਲਾਫ ਵੀ ਸਾਡਾ ਇਹ ਐਕਸ਼ਨ ਸਾਡਾ ਚੱਲ ਰਿਹਾ ਹੈ ਜੀ ਸੋ ਜਿਹੜਾ ਦੇਖੋ ਹਰ ਤਰ੍ਹਾਂ ਦਾ ਜੋ ਕਿ ਹੁਣ ਤੱਕ ਇਨਵੈਸਟੀਗੇਸ਼ਨ ਚ ਆਈ ਆ ਤੇ ਜਿਹੜੇ ਡਰੱਗ ਡੀਲਰਸ ਆ ਇਹਨਾਂ ਦਾ ਵੀ ਔਰ ਇੱਥੋਂ ਤੱਕ ਕਿ ਇਹ ਜਿਹੜਾ ਇਲੀਗਲ ਕੋਈ ਆਰਮਸ ਵੀ ਆਉਂਦੇ ਸੀਗੇ ਉਹਨਾਂ ਦੇ ਵੀ ਇਹ ਪੈਸੇ ਅੱਗੇ ਟਰਾਂਸਫਰ ਕਰਦੇ ਸੀ ਔਰ ਜਿਹੜਾ ਇਹਨਾਂ ਦਾ ਪ੍ਰੋਪਰ ਜਿਹੜਾ ਪ੍ਰੋਸੀਜਰ ਆ ਉਹ ਸਾਰਾ ਅਸੀਂ ਆਈਡੈਂਟੀਫਾਈ ਕਰ ਲਿਆ ਆ ਮੈਂ ਹੁਣ ਉਹਦੀ ਡਿਟੇਲਸ ਨਹੀਂ ਤੁਹਾਨੂੰ ਮੈਂ ਦੱਸੂਗਾ ਇਸ ਵੇਲੇ ਕਿਉਂਕਿ ਸਾਡਾ ਉਹ ਆਪਰੇਸ਼ਨ ਚੱਲ ਰਿਹਾ ਹੈ ਤੇ ਕੱਲ ਦਾ ਹੀ ਆ ਪਰ ਬਹੁਤ ਛੇਤੀ ਅਸੀਂ ਤੁਹਾਨੂੰ ਇਹਦੇ ਚ ਹੋਰ ਵੱਡੀ ਰਿਕਵਰੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂਗੇ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਕਿ ਸਰਟਨਲੀ ਅਸੀਂ ਬਾਈ ਨੇਮ ਸਾਡੇ ਕੋਲ ਬੰਦੇ ਆਈਡੈਂਟੀਫਾਈ ਹੋ ਚੁੱਕੇ ਆ ਪਰ ਮੈਂ ਉਹਨਾਂ ਦੀ ਡਿਟੇਲ ਤੁਹਾਨੂੰ ਉਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸੂਗਾ ਜੀ ਹੁਣ ਤੱਕ ਇਸ ਮੋਡਿਊਲ ਕਿੰਨੇ ਲੋਕ ਗ੍ਰਿਫਤਾਰ ਹੋ ਚੁੱਕੇ ਹਨ ਹੁਣ ਤੱਕ ਇਸ ਮੋਡਿਊਲ ਚ ਅਸੀਂ ਜਿਹੜੇ ਦੋ ਪਹਿਲੋਂ ਸੀਗੇ ਜਿਹੜੇ ਡਰੱਗ ਡੀਲਰ ਸੀਗੇ ਉਸ ਤੋਂ ਬਾਅਦ ਦੋ ਬੰਦੇ ਅਰੈਸਟ ਕਰ ਲਏ ਹੋਏ ਕਿੰਨੇ ਸਮੇਂ ਤੋਂ ਇਹ ਐਕਟਿਵ ਸੀਗੇ ਜਿਹੜੇ ਆ ਇਹ ਇਹ ਕਾਫੀ ਢੇਰ ਤੋਂ ਚੱਲ ਰਿਹਾ ਸੀ ਇਹਨਾਂ ਦਾ ਸਿਸਟਮ ਔਰ ਜਿੱਦਾਂ ਕਿ ਅਸੀਂ ਤੁਹਾਨੂੰ ਦੱਸਿਆ ਟੈਕਨੀਕਲੀ ਵੀ ਸਾਨੂੰ ਕਾਫੀ ਕੁਝ ਇਹਨਾਂ ਦੇ ਲੈਪਟਾਪ ਤੋਂ ਵੀ ਸਾਨੂੰ ਕਾਫੀ ਇਹਨਾਂ ਦਾ ਡਾਟਾ ਰਿਕਵਰ ਹੋਇਆ ਹੈ ਔਰ ਔਰ ਚੰਗਾ ਤੁਸੀਂ ਰਿਜ਼ਲਟ ਦੇਖੋਗੇ ਔਰ ਚੰਗਿਆਂ ਮੇਨ ਫਿਸ਼ਸ ਜਿਹੜੀਆਂ ਹੈ ਜਿਹੜੇ ਇਹਦੇ ਵਿੱਚ ਧੰਦਾ ਕਰਦੀਆਂ ਆ ਹੁਣ ਜਿਹੜਾ ਇਹ ਡਰਗ ਡੀਲਰ ਸੀ ਕੱਲੇ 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 ਸਿਰਫ ਐਸ ਮੋਡਿਊਲ ਨਾਲ ਨਹੀਂ ਸੀ ਉਹਨਾਂ ਦਾ ਹੋਰ ਵੀ ਮੋਡਿਊਲ ਨਾਲ ਸੀਗਾ ਉਹ ਵੀ ਸਾਰੇ ਨੰਗੇ ਹੋ ਗਏ ਆ ਔਰ ਅੱਗੇ ਜਿਹੜੇ ਇਹਨਾਂ ਦੇ ਹੋਰ ਜਿਸ ਤਰੀਕੇ ਕਰਦੇ ਸੀਗੇ ਉਹ ਸਾਰਾ ਕੁਝ ਸਾਡਾ ਆਪਰੇਸ਼ਨ ਉਹ ਚੱਲ ਪਿਆ ਜੀ ਅਸੀਂ ਕੰਟਰੀ ਪੈਸਾ ਭੇਜਿਆ ਸੀ ਕੁਝ ਗੱਲ ਸਾਹਮਣੇ ਆ ਗਈ ਦੇਖੋ ਇਹ ਅ ਸਰਟਨਲੀ ਅਕ੍ਰੋਸ ਦਾ ਬਾਰਡਰ ਤਾਂ ਜਾਂਦਾ ਹੀ ਆ ਪਾਕਿਸਤਾਨ ਜਿੱਥੇ ਹੈ ਔਰ ਜਿਹੜਾ ਫਾਈਨਲ ਰੂਟ ਹੋਰ ਕਿੱਥੋਂ ਕਿੱਥੋਂ ਦੀ ਜਾ ਰਿਹਾ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਹੁਣ ਉਹ ਡਿਟੇਲਸ ਨਹੀਂ ਤਾਂ ਮੈਂ ਦੱਸੂਗਾ ਅਸੀਂ ਕਾਫੀ ਇਨਫੋਰਮੇਸ਼ਨ ਦੂਜੇ ਡਿਸਟ੍ਰਿਕਟਸ ਨਾਲ ਵੀ ਸਾਰੀਆਂ ਸ਼ੇਅਰ ਹੋ ਗਈ ਆ ਔਰ ਇਹਦੇ ਤੇ ਫੁੱਲ ਫਰੇਸ਼ ਅਸੀਂ ਇਹਦਾ ਆਪਰੇਸ਼ਨ ਅਸੀਂ ਚਲਾਇਆ ਹੋਇਆ ਹੈ ਇਹਨਾਂ ਬਤਲੇ ਕੋ ਕ੍ਰਿਮੀਨਲ ਰਿਪੋਰਟ ਹੈ ਕਿੰਨਾ ਦਾ ਜੀ ਜਿਹੜੇ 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 ਦੋ ਹਵਾਲੇ ਵਾਲੇ ਖੜੇ ਇਹਨਾਂ ਦੇ ਨਹੀਂ ਕੋਈ ਖਲਾਫ ਕਰਦੇ ਕੰਮ ਕੀ ਕਰਦੇ ਨੇ ਦੋ ਵਾਲਾ ਕਮ ਕਮ ਇਹੀ ਹੈ ਜੀ ਇਹਨਾਂ ਦਾ ਮੇਨ ਕਮ ਤਾਂ ਇਹੀ ਹੈ ਸਰ ਅਮਾਉਂਟ ਜ਼ਿਆਦਾ ਹੋ ਸਕਦੀ ਹੈ ਸਰਟਨਲੀ ਜੀ ਸਰਟਨਲੀ ਜ਼ਿਆਦਾ ਹੋ ਸਕਦੀ ਹੈ ਅਸੀਂ ਉੱਤੇ ਕੰਮ ਕਰ ਰਹੇ ਹਾਂ ਔਰ ਜਿੰਨੇ ਵੀ ਸਾਨੂੰ ਇਹਦੇ ਬਾਰੇ ਹੁਣ ਤੱਕ ਕਲੂਜ਼ ਮਿਲੇ ਆ ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਹੋਰ ਵੀ ਇੱਥੇ ਰਿਕਵਰੀ ਕਰ ਸਕੀਏ ਕਿੰਨਾ ਔਖਾ ਹੁੰਦਾ ਇਸ ਤਰ੍ਹਾਂ ਦੀ ਕੇਸ ਨੂੰ ਕੈਕ ਕਰਨਾ ਕਿਉਂਕਿ ਕਾਫੀ ਪੈਸਾ ਇਨਵੋਲਡ ਹੈ ਔਰ ਕਈ ਕੰਟਰੀਆਂ ਔਰ ਸਭ ਤੁਸੀਂ ਕਾ ਪੂਰੇ ਪੰਜਾਬ ਦੇ ਲੋਕਨ ਔਰ ਨੇ ਵਿੱਚ ਕਈ ਨੇ ਮੈਂ ਤੁਹਾਨੂੰ ਪੂਰੇ ਪੰਜਾਬ ਦੇ ਨਹੀਂ ਦੱਸਿਆ ਮੈਂ ਕਹਿੰਦਾ ਜਿੱਥੇ ਵੀ ਹੋਰ ਉਹ ਡਿਸਟ੍ਰਿਕਟਸ ਵੀ ਅਸੀਂ ਹੈਲਪ ਲੈ ਰਹੇ ਆ ਜਿੱਥੇ ਜਿੱਥੇ ਵੀ ਕੋਈ ਬੰਦਾ ਸਾਹਮਣੇ ਆਇਆ ਅਸੀਂ ਕਨਸਰਨ ਡਿਸਟ੍ਰਿਕਟਸ ਵੀ ਹੈਲਪ ਲੈ ਰਹੇ ਆ ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ ਕਿ ਪੰਜਾਬ ਸਰਕਾਰ ਦੀ ਮਾਨਯੋਗ ਸੀਐਮ ਸਾਹਿਬ ਦੇ ਤਹਿਤ ਇੱਕ ਜਿਹੜੀ ਮਹਿੰਮ ਚਲਾਈ ਗਈ ਆ ਤੁਸੀਂ ਉਹਦਾ ਰਿਜ਼ਲਟ ਕੱਲਾ ਬਾਰਡਰ ਰੇਂਜ ਅਮਰitsar 'ਚ ਨਹੀਂ ਸਾਰੇ ਪੰਜਾਬ 'ਚ ਹੀ ਆਪਾਂ ਦੇਖ ਰਹੇ ਆ ਔਰ ਸਾਰੇ ਪਬਲਿਕ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੀ ਆ ਔਰ ਇਹ ਇਹੇ ਰਿਜ਼ਲਟ ਵੀ ਸਾਡੇ ਸਾਹਮਣੇ ਆ ਸਾਰਾ ਕੁਝ ਪਬਲਿਕ ਦੇ ਸਪੋਰਟ ਨਾਲ ਹੀ ਹੋ ਰਿਹਾ ਜਦੋਂ ਪੁਲਿਸ ਕੰਮ ਕਰ ਰਹੀ ਆ ਸਰ ਨੂੰ ਇਨਫੋਰਮੇਸ਼ਨ ਵੀ ਹੋਰ ਆ ਰਹੀਆਂ ਆ ਤੇ ਪਬਲਿਕ ਦੇ ਸਪੋਰਟ ਨਾਲ ਹੀ ਅਸੀਂ ਇਦਾਂ ਦੀਆਂ ਬਿਗ ਫਿਸ਼ਸ ਨੂੰ ਅਰੈਸਟ ਕਰਨ 'ਚ ਕਾਮਯਾਬ ਹੋ ਰਹੇ ਸਰ ਗ੍ਰੇਨੇਡ ਅਟੈਕ ਤੇ ਲਗਾਤਾਰ ਬੋਲੇ ਨੇ ਉਹਦਾ ਅਟੈਕ ਹੋ ਗਿਆ ਪਰਫੋਰਮੈਂਸ ਦੇ ਹੋ ਗਿਆ ਅਟੈਕ ਸਰ ਕੋਈ ਵਜੇ ਬਾਰੇ ਦੇਖੋ ਗ੍ਰੇਨੇਡ ਅਟੈਕ ਜਿੰਨੇ ਵੀ ਕੱਲ ਤੋਂ ਪਹਿਲਾਂ ਹੋਏ ਆ 100% ਸਾਰੇ ਉਰੇ ਚ ਮੁਲਜ਼ਮ ਫੜੇ ਗਏ ਆ ਕੁਝ ਇਨਕਾਊਂਟਰ ਚ ਵੀ ਮਾਰੇ ਗਏ ਆ ਕੁਝ ਇਨਕਾਊਂਟਰ ਚ ਜ਼ਖਮੀ ਵੀ ਹੋਇਆ ਈਵਨ ਆਊਟ ਆਫ ਸਟੇਟਸ ਵੀ ਇਨਕਾਊਂਟਰ ਹੋਇਆ ਔਰ ਪੰਜਾਬ ਪੁਲਿਸ ਅ ਇਹਨੂੰ ਪੂਰਾ ਤੁਹਾਨੂੰ ਯਕੀਨ ਦਿਵਾਉਂਦੀ ਆ ਕਿ ਪੰਜਾਬ ਪੁਲਿਸ ਹਰ ਤਰੀਕੇ ਨਾਲ ਪੰਜਾਬ ਦੇ ਮਾਹੌਲ ਨੂੰ ਖਰਾਬ ਨਹੀਂ ਹੋਣ ਦੋਗੀ ਔਰ ਜਿਹੜਾ ਕਿਉਂਕਿ ਇਸ ਨੂੰ ਸੀਪੀ ਸਾਹਿਬ ਦੇਖ ਰਹੇ ਆ ਇੱਤੇ ਵੀ ਕਾਫੀ ਉਹਨਾਂ ਨੂੰ ਚੰਗੇ ਕਲੂ ਮਿਲੇ ਔਰ ਬਹੁਤ 체ਤੀ ਅੰਮ੍ਰਿਤਸਰ ਪੁਲਿਸ ਵੱਲੋਂ ਇਹ ਵੀ ਕ੍ਰੈਕ ਕਰ ਦਿੱਤਾ ਜਾਊਗਾ ਜੀ